ਖਬਰਨਾਮਾ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਪਿਛਲੇ ਦਿਨਾਂ ਦੇ ਵਿੱਚ ਅੱਤਵਾਦੀਆਂ ਵੱਲੋਂ ਵੱਡਾ ਹਮਲਾ ਕੀਤਾ ਗਿਆ ਸੀ, ਜਿਹੜੇ ਸੈਲਾਨੀ ਜੰਮੂ ਕਸ਼ਮੀਰ ਪਹਿਲਗਾਮ ਦੇ ਵਿੱਚ ਗਏ ਹੋਏ ਸੀ, ਲਗਭਗ 28 ਲੋਕ ਮਰੇ। ਦੂਸਰੇ ਪਾਸੇ NIA ਨੇ ਵੱਡਾ ਖੁਲਾਸਾ ਕੀਤਾ ਹੈ। ਪਹਿਲਗਾਮ ਦੇ ਵਿੱਚ ਜਿਹੜਾ ਹਮਲਾ ਅੱਤਵਾਦੀਆਂ ਦੇ ਦੁਆਰਾ ਕੀਤਾ ਗਿਆ, ਇੱਕ ਪਾਸੇ ਜਿੱਥੇ ਸਾਰੀਆਂ ਹੀ ਪਾਰਟੀਆਂ, ਬੁੱਧੀਜੀਵੀ ਅਤੇ ਵੱਖ-ਵੱਖ ਪੱਤਰਕਾਰਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ ਪਾਕਿਸਤਾਨ ਦਾ ਅਤੇ ਦੂਸਰੇ ਪਾਸੇ ਉਹਨਾਂ ਅੱਤਵਾਦੀਆਂ ਦਾ, ਹਾਲਾਂਕਿ 20 ਲੱਖ ਰੁਪਏ ਦਾ ਇਨਾਮ ਵੀ ਰੱਖ ਦਿੱਤਾ ਗਿਆ ਹੈ, ਲੇਕਿਨ ਇੱਧਰ NIA ਨੇ ਬੜਾ ਵੱਡਾ ਖੁਲਾਸਾ ਹੈ। ਕਹਿੰਦਾ ਹੈ, ਪਹਿਲਗਾਮ ਹਮਲੇ ਦੀ ਜਾਂਚ ਕਰ ਰਹੀ NIA ਅਤੇ ਹੋਰ ਸੁਰੱਖਿਆ ਏਜੰਸੀਆਂ ਦੇ ਅਧਿਕਾਰੀਆਂ ਨੇ ਦੱਸਿਆ ਕਿ ਮੁੱਖ ਅੱਤਵਾਦੀ ਹਾਸ਼ਿਮ ਮੂਸਾ ਉਰਫ ਸੁਲੇਮਾਨ ਪਾਕਿਸਤਾਨੀ ਦਾ ਨਾਗਰਿਕ ਹੈ। ਪਿਛਲੇ 1 ਸਾਲ ਤੋਂ ਜੰਮੂ ਕਸ਼ਮੀਰ 'ਚ ਸਰਗਰਮ ਸੀ ਅਤੇ ਉਸ ਦੇ ਤਿੰਨ ਹੋਰ ਮਾਮਲਿਆਂ ਵਿੱਚ ਸ਼ਾਮਲ ਹੋਣ ਦੀ ਸੰਭਾਵਨਾ ਹੈ। ਹਾਸ਼ਿਮ ਮੂਸਾ ਨੂੰ ਅਖੀਰਲੀ ਵਾਰ ਪੀਰ ਪੰਜਾਲ ਰੇਂਜ ਦੇ ਜੰਗਲਾਂ ਵਿੱਚ ਚਾਰ ਹੋਰ ਅੱਤਵਾਦੀਆਂ ਦੇ ਨਾਲ ਵੇਖਿਆ ਗਿਆ ਸੀ। ਇਹ ਗਰੋਹ ਮੰਗਲਵਾਰ ਨੂੰ ਪਹਿਲਗਾਮ ਨੇੜੇ ਬੈਸਰਨ ਘਾਹ ਵਾਲੇ ਖੇਤਰ ਵਿੱਚ ਸੈਲਾਨੀਆਂ ਤੇ ਹਮਲਾ ਕਰਨ ਵਿੱਚ ਸ਼ਾਮਲ ਸੀ। ਹਮਲੇ ਨਾਲ ਜੁੜੇ ਹੋਰ ਅੱਤਵਾਦੀਆਂ ਦੀ ਪਛਾਣ ਅਤੇ ਸਕੈਚ ਜਾਰੀ। ਜੰਮੂ ਕਸ਼ਮੀਰ ਵਿੱਚ ਚਾਰ ਹੋਰ ਹਮਲਾਵਰਾਂ ਦੀ ਪਛਾਣ ਅਲੀ ਭਾਈ ਉਰਫ ਪਾਕਿਸਤਾਨ ਦੇ ਵਿੱਚ ਰਹਿੰਦਾ ਹੈ, ਆਸਫ ਫੌਜੀ ਪਾਕਿਸਤਾਨੀ ਹੈ, ਅਬਦੁਲ ਹੁਸੈਨ ਥੋਕਰ ਅਨੰਤਨਾਗ ਹੈ ਅਤੇ ਅਹਿਸਾਨ ਪੁਲਵਾਮਾ ਵਜੋਂ ਕੀਤੀ ਗਈ ਹੈ। ਪੁਲਿਸ ਨੇ ਹਮਲੇ ਤੋਂ ਬਚੇ ਗਵਾਹਾਂ ਵੱਲੋਂ ਦਿੱਤੇ ਗਏ ਵੇਰਵਿਆਂ ਆਧਾਰ ਤੇ ਇਹਨਾਂ ਦੇ ਸਕੈਚ ਜਾਰੀ ਕੀਤੇ ਹਨ। ਪੁਲਿਸ ਨੇ ਮੂਲ ਸੂਚਨਾ ਦੇਣ ਵਾਲੇ ਲਈ 20 ਲੱਖ ਰੁਪਏ ਦਾ ਇਨਾਮ ਦਾ ਐਲਾਨ ਵੀ ਕੀਤਾ ਹੈ। ਹਮਲੇ ਦੇ ਪਿਛੋਕੜ, ਲਸ਼ਕਰ ਅਤੇ ਹੋਰ ਗਰੋਹਾਂ ਦੀ ਭੂਮਿਕਾ। ਅਧਿਕਾਰੀਆਂ ਦੇ ਅਨੁਸਾਰ ਹਾਸ਼ਿਮ ਮੂਸਾ ਉਰਫ ਲਸ਼ਕਰ ਏ ਤੋਇਬਾ ਹੀ ਨਹੀਂ, ਬਲਕਿ ਹੋਰ ਪਾਕਿਸਤਾਨੀ ਸਮਰਥਿਤ ਅੱਤਵਾਦੀ ਗਰੋਹਾਂ ਨਾਲ ਵੀ ਜੁੜਿਆ ਹੋ ਸਕਦਾ ਹੈ। ਇਸ ਮਾਮਲੇ ਦੀ ਜ਼ਿੰਮੇਵਾਰੀ ਲਸ਼ਕਰ ਦੇ ਇੱਕ ਪ੍ਰੋਕਸੀ ਗਰੋਹ ਰੈਜ਼ਿਸਟੈਂਸ ਫਰੰਟ, ਜਿਸ ਨੂੰ TRF ਵੱਲੋਂ ਲਈ ਗਈ ਹੈ। ਪਿਛਲੇ 1 ਸਾਲ ਦੌਰਾਨ ਲਸ਼ਕਰ ਦੇ ਓਵਰਗਰਾਊਂਡ ਵਰਕਰਾਂ ਨੇ ਪਾਕਿਸਤਾਨੀ ਅੱਤਵਾਦੀਆਂ ਨੂੰ ਸਰਹੱਦਾਂ ਦੇ ਵਿੱਚ ਵੜ ਜਾਣ ਵਿੱਚ ਮਦਦ ਕੀਤੀ ਸੀ। ਸੁਰੱਖਿਆ ਏਜੰਸੀਆਂ ਇਹਨਾਂ ਸਾਂਝਿਆਂ ਸਬੰਧਾਂ ਦੀਆਂ ਜਾਂਚ ਕਰ ਰਹੀਆਂ ਨੇ। ਉਧਰ ਸਾਈਬਰ, ਇਧਰ NIA ਵੱਲੋਂ ਲਗਾਤਾਰ ਛਾਪੇਮਾਰੀ ਕਰ ਰਹੀ ਹੈ। ਸੁਰੱਖਿਆ ਏਜੰਸੀਆਂ ਬੜੀ ਮੁਸਤੈਦੀ ਦੇ ਨਾਲ ਇਸ ਮਾਮਲੇ ਦੀ ਡੀਪਲੀ ਇਨਵੈਸਟੀਗੇਸ਼ਨ ਕਰ ਰਹੀਆਂ ਨੇ। 20 ਲੱਖ ਰੁਪਏ ਦਾ ਇਨਾਮ ਵੀ ਰੱਖ ਦਿੱਤਾ ਗਿਆ ਹੈ, ਲੇਕਿਨ ਇਸ ਦੀਆਂ ਤਾਰਾਂ ਇਸ ਹਮਲੇ ਦੀਆਂ ਸਿੱਧੀਆਂ ਜੁੜੀਆਂ ਹੋਈਆਂ ਨੇ ਪਾਕਿਸਤਾਨ ਦੇ ਨਾਲ। ਇਸ ਲਈ 48 ਘੰਟਿਆਂ ਦੇ ਵਿੱਚ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਸਾਰੇ ਹੀ ਜਿਹੜੇ ਇੱਥੇ ਪੜ੍ਹਾਈ ਲਈ ਆਏ ਨੇ ਜਾਂ ਰੁਜ਼ਗਾਰ ਲਈ, ਉਹਨਾਂ ਸਾਰਿਆਂ ਨੂੰ ਬਾਹਰ ਜਾਣ ਦਾ ਦੇਸ਼ ਨਿਕਾਲਾ ਦੇ ਦਿੱਤਾ ਹੈ। ਦੂਸਰੇ ਪਾਸੇ ਜਿਹੜੀਆਂ ਏਜੰਸੀਆਂ ਨੇ, ਖਾਸ ਕਰਕੇ ਜੋ ਰਾਜਦੂਤਵਾਸ ਨੇ, ਉੱਥੇ ਸਿਕਿਉਰਿਟੀ ਹਟਾ ਲਈ ਹੈ, ਪਾਣੀ ਬੰਦ ਕਰ ਦਿੱਤਾ ਗਿਆ, ਹੋਰ ਸਮਝੌਤੇ ਵੀ ਰੱਦ ਕਰ ਦਿੱਤੇ ਗਏ ਨੇ ਦੇਸ਼ ਦੀ ਸਰਕਾਰ ਵੱਲੋਂ ਕਿ ਇਹ ਹਮਲਾ ਪਾਕਿਸਤਾਨ ਦੀ ਜਿਹੜੀ ਸ਼ਹਿ ਦੇ ਹੇਠ ਹੋਇਆ ਹੈ। ਧੰਨਵਾਦ।